यही है हमारे जो परदादा लक्कड़ दादा थे, वो यही कहते थे कि ये पांडवों ने बनाया हुआ है।
ਹਾਂਜੀ। ਅੱਛਾ ਜੀ, ਅੱਛਾ।
पुरातत्व विभाग वाला ने तो निकाला ना, आठवीं सातवीं आठवीं शताब्दी का बना है वो।
ਅੱਛਾ ਜੀ। ਉਹਨਾਂ ਨੇ ਕਾਰਬਨ ਡੇਟਿੰਗ ਦੇ ਨਾਲ ਪਤਾ ਕੀਤਾ ਕਿ ਕਿੰਨੇ ਕੁ ਪੁਰਾਣੇ ਹੋ ਸਕਦੇ ਆ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਪੰਜਾਬ ਤੋਂ ਅਸੀਂ ਆਏ ਹਿਮਾਚਲ ਪ੍ਰਦੇਸ਼ ਘੁੰਮਣ ਤੇ ਇੱਕ ਬਹੁਤ ਹੀ ਖੂਬਸੂਰਤ ਪਿੰਡ ਦੇਖਦੇ ਆ ਰਹੇ ਹਾਂ ਤੇ ਉਸ ਦੇ ਜਿੱਦਾਂ ਕਿ ਤੁਸੀਂ ਵਲੌਗ ਦੇਖੇ ਵੀ ਤੁਹਾਨੂੰ ਬਹੁਤ ਚੰਗੇ ਵੀ ਲੱਗੇ ਹੋਣਗੇ, ਤੁਹਾਡੇ ਕਾਫੀ ਸਾਰੇ ਕਮੈਂਟਸ ਵੀ ਆਏ ਤੇ ਬਹੁਤ ਚੰਗਾ ਲੱਗਾ ਦੇਖ ਕੇ। ਹਿਮਾਚਲ ਪ੍ਰਦੇਸ਼ ਦੇ ਸੋਹਣੇ ਸੋਹਣੇ ਪਿੰਡ ਘੁੰਮਦੇ ਹੋਏ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਬਹੁਤ ਹੀ ਯੂਨੀਕ ਮੰਦਿਰ ਹੈ ਤੇ ਰਸਤੇ ਵਿੱਚ ਰੁਕੇ ਸੀਗੇ, ਇੱਕ ਵਿਊ ਦਿਖ ਰਿਹਾ ਸੀ ਉਹਨਾਂ ਮੰਦਰਾਂ ਦਾ, ਉਹ ਤੁਹਾਨੂੰ ਦਿਖਾਉਣਾ ਚਾਹਾਂਗਾ ਮੈਂ। ठीक है, ठीक है। और ये मंदिर का कुछ इतिहास के बारे में बताएंगे?
ये तो वैसे तो इसका कुछ भी नहीं हम बता सकते, बस यही है हमारे जो परदादा लक्कड़ दादा थे, वो यही कहते थे कि ये पांडवों ने बनाया हुआ है।
अच्छा जी। हाँ जी। अच्छा जी, अच्छा। वैसे कुछ लिखा भी हुआ है वो भी पढ़ लेंगे हम।
हाँ, लिखा लिखा तो ये पुरातत्व विभाग वाला ने तो निकाला ना, आठवीं सातवीं आठवीं शताब्दी का बना है वो, उनका तो कहना ही है।
अच्छा जी, ठीक है।
ਇਸ ਮੰਦਰ ਦੀ ਪਹਿਲੀ ਝਲਕ ਦੇਖਦੇ ਹੀ ਤੁਹਾਨੂੰ ਇਸ ਦੀ ਖੂਬਸੂਰਤੀ ਨਾਲ ਪਿਆਰ ਹੋ ਜਾਵੇਗਾ। ਮੰਦਿਰ ਵਿੱਚ ਐਂਟਰੀ ਲਈ ਤੁਹਾਨੂੰ ਸਭ ਤੋਂ ਪਹਿਲਾਂ ਟਿਕਟ ਲੈਣੀ ਪਵੇਗੀ, ਜੋ ਤੁਸੀਂ ਆਨਲਾਈਨ ਜਾਂ ਇੱਥੇ ਪਹੁੰਚ ਕੇ ਵੀ ਲੈ ਸਕਦੇ ਹੋ। ਟਿਕਟ ਦੇ ਚਾਰਜਸ ਵੀਹ ਰੁਪੀਸ ਪਰ ਪਰਸਨ ਹਨ। ਇਹ ਮੰਦਰ ਭਾਰਤ ਦੇ ਸਭ ਤੋਂ ਪੁਰਾਣੇ ਮੰਦਰਾਂ ਵਿੱਚੋਂ ਇੱਕ ਹੈ। ਇਸ ਦੇ ਇਤਿਹਾਸ ਦਾ ਅੰਦਾਜ਼ਾ ਅੱਜ ਤੱਕ ਕੋਈ ਨਹੀਂ ਲਗਾ ਸਕਿਆ। ਕੁਝ ਕਹਾਣੀਆਂ ਅਤੇ ਦੰਤ ਕਥਾਵਾਂ ਜ਼ਰੂਰ ਪ੍ਰਚਲਿਤ ਹਨ। ਦੰਤ ਕਥਾਵਾਂ ਦੇ ਅਨੁਸਾਰ ਇਸ ਮੰਦਰ ਦਾ ਨਿਰਮਾਣ ਪਾਂਡਵਾਂ ਨੇ ਆਪਣੇ ਅਗਿਆਤਵਾਸ ਦੌਰਾਨ ਕੀਤਾ ਸੀ। ਕਿਹਾ ਜਾਂਦਾ ਹੈ ਕਿ ਮੰਦਰ ਦੇ ਗਰਭ ਗ੍ਰਹਿ ਵਿੱਚ ਅੱਜ ਵੀ ਭਗਵਾਨ ਰਾਮ, ਲਛਮਣ ਤੇ ਮਾਤਾ ਸੀਤਾ ਨਾਲ ਮੌਜੂਦ ਹਨ। ਵੈਸੇ ਦੇਖਿਆ ਜਾਏ ਤਾਂ ਇਹਨਾਂ ਪੱਥਰਾਂ ਤੇ ਇੰਨੀ ਖੂਬਸੂਰਤ ਨੱਕਾਸ਼ੀ ਕਰਨਾ ਬਹੁਤ ਔਖਾ ਕੰਮ ਹੈ। ਇਹ ਕਾਰੀਗਰੀ ਕਿਸ ਨੇ ਕੀਤੀ, ਇਸ ਦੇ ਕੋਈ ਸਬੂਤ ਨਹੀਂ ਹਨ।
ਇਹ ਮੰਦਰ ਆਪਣੇ ਆਪ ਵਿੱਚ ਅਨੋਖਾ ਤੇ ਰਹੱਸਮਈ ਇਤਿਹਾਸ ਲੁਕੋ ਕੇ ਬੈਠਾ ਹੈ। ਇਸ ਮੰਦਰ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਨੂੰ ਪਹਾੜ ਦੇ ਇੱਕ ਪੱਥਰ ਨੂੰ ਤਰਾਸ਼ ਕੇ ਬਣਾਇਆ ਗਿਆ ਹੈ। ਇਹਨਾਂ ਮੰਦਰਾਂ ਨੂੰ ਦੇਖ ਕੇ ਤੁਸੀਂ ਇਹ ਸੋਚਣ ਲਈ ਜ਼ਰੂਰ ਮਜਬੂਰ ਹੋ ਜਾਵੋਗੇ ਕਿ ਕਿਸ ਤਰ੍ਹਾਂ ਇਸ ਨੂੰ ਪੁਰਾਣੇ ਸਮੇਂ ਦੇ ਵਿੱਚ ਬਿਨਾਂ ਕਿਸੇ ਆਧੁਨਿਕ ਟੈਕਨੀਕ, ਬਿਨਾਂ ਕਿਸੇ ਆਧੁਨਿਕ ਮਸ਼ੀਨਰੀ ਦੇ ਨਾਲ ਬਣਾਇਆ ਗਿਆ ਹੋਵੇਗਾ। ਇਸ ਟੈਂਪਲ ਕੰਪਲੈਕਸ ਵਿੱਚ ਤੁਹਾਨੂੰ ਪੰਦਰਾਂ ਰੌਕ ਕੱਟ ਟੈਂਪਲ ਦੇਖਣ ਨੂੰ ਮਿਲ ਜਾਣਗੇ, ਜੋ ਨਗਾਰਾ ਸਟਾਈਲ ਵਿੱਚ ਬਣਾਏ ਗਏ ਹਨ। ਇਹਨਾਂ ਮੰਦਰਾਂ ਦੇ ਸਾਹਮਣੇ ਮਸਰੂਰ ਝੀਲ ਦੇਖਣ ਨੂੰ ਮਿਲੇਗੀ, ਜੋ ਕਿ ਇਸ ਜਗ੍ਹਾ ਨੂੰ ਚਾਰ ਚੰਨ ਲਗਾ ਦਿੰਦੀ ਹੈ। ਝੀਲ ਵਿੱਚੋਂ ਮੰਦਰ ਦਾ ਬਹੁਤ ਹੀ ਖੂਬਸੂਰਤ ਪ੍ਰਤੀਬਿੰਬ ਦਿਖਾਈ ਦਿੰਦਾ ਹੈ। ਮੰਦਰ ਨੂੰ ਸਭ ਤੋਂ ਪਹਿਲਾਂ ਉੱਨੀ ਸੌ ਤੇਰਾਂ ਵਿੱਚ ਇੱਕ ਅੰਗਰੇਜ਼ ਐਚ ਐਲ ਸਟਲਬਰਥ ਨੇ ਲੱਭਿਆ ਸੀ।
ਇਹ ਸਾਹਮਣੇ ਜੋ ਤੁਹਾਨੂੰ ਟੈਂਪਲ ਦਿਖ ਰਿਹਾ ਤੇ ਬਿਲਕੁਲ ਹੀ ਆਪੋਜ਼ਿਟ ਸਾਈਡ ਤੁਹਾਨੂੰ ਦਿਖਣਗੀਆਂ ਧੌਲਾਧਰ ਦੀਆਂ ਖੂਬਸੂਰਤ ਪਹਾੜੀਆਂ। ਇਹ ਦ੍ਰਿਸ਼ ਇੰਨਾ ਸੋਹਣਾ ਹੈ ਕਿ ਤੁਹਾਡਾ ਮਨ ਮੋਹ ਲਵੇਗਾ ਤੇ ਮਨਮੋਹਕ ਦ੍ਰਿਸ਼ ਆ ਧੌਲਾਧਰ ਦੀਆਂ ਪਹਾੜੀਆਂ ਦਾ। ਆਹ ਦੇਖੋ, ਫਰਵਰੀ ਦੋ ਹਜ਼ਾਰ ਪੱਚੀ ਦਾ ਐਂਡ ਚੱਲ ਰਿਹਾ ਆ ਤੇ ਇਹ ਜਿਹੜੀਆਂ ਪਹਾੜੀਆਂ ਆ ਥੋੜ੍ਹੀਆਂ ਥੋੜ੍ਹੀਆਂ ਤੁਹਾਨੂੰ ਦਿਖ ਰਹੀਆਂ ਹੋਣਗੀਆਂ, ਜ਼ਿਆਦਾ ਨਹੀਂ ਦਿਖ ਰਹੀਆਂ, ਕਲੈਰਿਟੀ ਨਹੀਂ ਹੈਗੀ। ਅਗਲੇ ਮਹੀਨੇ ਕਾਫੀ ਕਲੈਰਿਟੀ ਹੋਏਗੀ ਮਾਰਚ ਵਿੱਚ, ਜਾਂ ਜਦੋਂ ਬਰਸਾਤਾਂ ਹੁੰਦੀਆਂ ਉਸ ਤੋਂ ਬਾਅਦ ਕਾਫੀ ਕਲੈਰਿਟੀ ਹੁੰਦੀ, ਬਹੁਤ ਵਧੀਆ ਰੇਂਜ ਦਿਖਦੀ ਆ। ਤੇ ਆਹ ਦੇਖੋ, ਹੋਰ ਵੀ ਤੁਹਾਨੂੰ ਕੁਝ ਦਿਖਾਉਣਾ ਚਾਹਾਂਗਾ ਇੱਥੇ। ਇਸ ਤੋਂ ਇਲਾਵਾ ਇਸ ਸਾਈਡ ਹੈ ਸਕੂਲ। ਆਹ ਦੇਖੋ, Government Senior Secondary School Masrur, ਤਹਿਸੀਲ ਦੇਹਰਾ, ਡਿਸਟ੍ਰਿਕਟ ਕਾਂਗੜਾ। ਲਓ ਜੀ, ਤੁਹਾਨੂੰ ਸਾਰੀ ਇਨਫੋਰਮੇਸ਼ਨ ਤੇ ਸਕੂਲ ਤੋਂ ਮਿਲ ਗਈ, ਜਗ੍ਹਾ ਹੈ ਕਿੱਥੇ, ਕਿਹੜੀ ਜਗ੍ਹਾ ਆ, ਕਿਹੜਾ ਡਿਸਟ੍ਰਿਕਟ ਆ, ਕਿਹੜੀ ਤਹਿਸੀਲ ਆ ਤੇ ਕਿਹੜਾ ਵਿਲੇਜ ਆ, ਇਹ ਕਿਹੜੀ ਜਗ੍ਹਾ ਆ। ਤੇ ਬਹੁਤ ਵਧੀਆ ਇੱਕ ਲੋਕੇਸ਼ਨ ਆ ਇਹ, ਬਹੁਤ ਸਾਫ਼ ਸੁਥਰੀ ਲੋਕੇਸ਼ਨ ਆ ਤੇ ਮਜ਼ਾ ਆ ਜਾਂਦਾ, ਦਿਲ ਨੂੰ ਖੁਸ਼ੀ ਮਿਲਦੀ ਆ ਕੇ ਇੱਥੇ, ਸਕੂਨ ਮਿਲਦਾ ਆ ਕੇ। ਤੇ ਇਸੇ ਹੀ ਜਗ੍ਹਾ ਤੇ ਜਿ- ਜਿਵੇਂ ਕਿ ਤੁਸੀਂ ਲੈਫਟ ਸਾਈਡ ਨੂੰ ਦੇਖੋਗੇ, ਇਸ ਸਾਈਡ ਨੂੰ ਇੱਥੇ ਹੈਗਾ ਜੀ ਪੰਚਾਇਤ ਘਰ ਤੇ ਇਸ ਤੋਂ ਇਲਾਵਾ ਆਂਗਣਵਾੜੀ ਘਰ ਵੀ ਹੈਗਾ ਇੱਥੇ, ਆਂਗਣਵਾੜੀ ਸਕੂਲ। ਤੇ ਚਲੋ ਠੀਕ ਆ, ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਇਸ ਮੰਦਿਰ ਦੇ ਤੇ ਤੁਹਾਨੂੰ ਅੰਦਰ ਦਾ ਦ੍ਰਿਸ਼ ਦਿਖਾਉਂਦੇ ਆ, ਅੰਦਰ ਦਾ ਨਜ਼ਾਰਾ ਦਿਖਾਉਂਦੇ ਆ। ਆਇਓ ਜੀ, ਬਣੇ ਰਹੋ ਮੇਰੇ ਨਾਲ।
ਉੱਨੀ ਸੌ ਪੰਜ ਵਿੱਚ ਆਏ ਵਿਨਾਸ਼ਕਾਰੀ ਭੂਚਾਲ ਕਾਰਨ ਮੰਦਰਾਂ ਤੇ ਇਹਨਾਂ ਦੀਆਂ ਦੀਵਾਰਾਂ ਨੂੰ ਬਹੁਤ ਨੁਕਸਾਨ ਪਹੁੰਚਿਆ ਸੀ।
ਮੰਦਰ ਕੰਪਲੈਕਸ ਦੇ ਬਿਲਕੁਲ ਸੈਂਟਰ ਵਿੱਚ ਪਾਵਨ ਅਸਥਾਨ ਹੈ, ਜਿੱਥੇ ਰਾਮ, ਲక్ష్ਮਣ ਤੇ ਸੀਤਾ ਜੀ ਦੀਆਂ ਮੂਰਤੀਆਂ ਦੇਖਣ ਨੂੰ ਮਿਲਣਗੀਆਂ। ਜਿਵੇਂ ਕਿ ਇਹ ਮੰਦਰ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਅੰਦਰ ਆਉਂਦਾ ਹੈ, ਤਾਂ ਇੱਥੇ ਪੈਸੇ ਚੜ੍ਹਾਉਣ ਦੀ ਸਖਤ ਮਨਾਹੀ ਹੈ। ਮੰਦਰ ਵਿੱਚ ਮੱਥਾ ਟੇਕਣ ਤੋਂ ਬਾਅਦ ਤੁਸੀਂ ਮੰਦਰ ਕੰਪਲੈਕਸ ਵਿੱਚ ਘੁੰਮ ਸਕਦੇ ਹੋ, ਜਿੱਥੇ ਕਿ ਤੁਹਾਨੂੰ ਦੁਰਗਾ, ਵਿਸ਼ਨੂੰ, ਬ੍ਰਹਮਾ, ਸੂਰਿਆ ਤੇ ਹੋਰ ਬਹੁਤ ਸਾਰੇ ਭਗਵਾਨਾਂ ਦੀਆਂ ਖੂਬਸੂਰਤ ਨੱਕਾਸ਼ੀਆਂ ਦੇਖਣ ਨੂੰ ਮਿਲਣਗੀਆਂ। ਭਾਰਤ ਸਰਕਾਰ ਨੇ ਇਸ ਮੰਦਰ ਨੂੰ ਰਾਸ਼ਟਰੀ ਸੰਪਤੀ ਦਾ ਦਰਜਾ ਦਿੱਤਾ ਹੋਇਆ ਹੈ। ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸਣਾ ਚਾਹਾਂਗਾ ਕਿ ਇਹਨਾਂ ਮੰਦਰਾਂ ਦੇ ਕੋਲ ਹੀ ਇੱਕ ਬਹੁਤ ਹੀ ਵਧੀਆ ਵਿਊ ਪੁਆਇੰਟ ਬਣਿਆ ਹੋਇਆ ਹੈ, ਜਿਸ ਤੋਂ ਕਿ ਤੁਸੀਂ ਇਹਨਾਂ ਮੰਦਰਾਂ ਦਾ ਬਹੁਤ ਹੀ ਖੂਬਸੂਰਤ ਨਜ਼ਾਰਾ ਦੇਖ ਸਕਦੇ ਹੋ।
ਲੋਕਲ ਲੋਕਾਂ ਦੇ ਅਨੁਸਾਰ ਇਹ ਜੋ ਟੈਂਪਲ ਆ ਪਾਂਡਵਾਂ ਦੇ ਟਾਈਮ ਦੇ ਆ, ਤੇ ਜੋ ਆਰਕੀਓਲੋਜੀਕਲ ਡਿਪਾਰਟਮੈਂਟ ਨੇ ਇਹਦੀ ਪੜਤਾਲ ਕੀਤੀ ਜਦੋਂ, ਤੇ ਉਹ ਕਹਿ ਰਿਹਾ ਕਿ ਅੱਠਵੀਂ ਸਦੀ ਦੇ ਆ ਇਹ। ਅੱਠਵੀਂ ਸਦੀ ਦੇ ਮਤਲਬ ਤੇਰਾਂ ਚੌਦਾਂ ਸੌ ਸਾਲ ਪੁਰਾਣੇ ਆ। ਉਹਨਾਂ ਨੇ ਕਾਰਬਨ ਡੇਟਿੰਗ ਦੇ ਨਾਲ ਪਤਾ ਕੀਤਾ ਕਿ ਕਿੰਨੇ ਕੁ ਪੁਰਾਣੇ ਹੋ ਸਕਦੇ ਆ। ਤੇ ਇਸ ਜਗ੍ਹਾ ਦੇ ਉੱਪਰ ਇਹਨਾਂ ਟੈਂਪਲਾਂ ਦੇ ਉੱਪਰ ਕਾਫੀ ਸਾਰੀ ਚਿੱਤਰਕਾਰੀ ਬਣੀ ਹੋਈ ਆ, ਤੇ ਮੈਂ ਜਿਵੇਂ ਕਿ ਦਿਖਾ ਵੀ ਪਾ ਰਿਹਾ ਤੁਹਾਨੂੰ, ਇੱਕ ਬੁੱਧਾ ਦੀ ਇੱਕ ਚਿੱਤਰਕਾਰੀ, ਇੱਕ ਮੂਰਤੀ ਬਣੀ ਹੋਈ ਆ, ਉਹ ਟੁੱਟੀ ਹੋਈ ਆ। ਇੱਦਾਂ ਕਾਫੀ ਮੂਰਤੀਆਂ ਕਿਤੇ ਕਿਤੇ ਤੋੜੀਆਂ ਗਈਆਂ ਆ। ਤੇ ਜੋ ਲੋਕਲ ਲੋਕ ਇੱਥੇ ਕਹਿ ਰਹੇ ਕਿ ਹੋ ਸਕਦਾ ਹੈ ਕਿ ਜਦੋਂ ਜਦੋਂ ਮੁਗਲ ਹਮਲਾ ਕਰਦੇ ਹੁੰਦੇ ਸੀ, ਉਹ ਇਹਨਾਂ ਨੂੰ ਤੋੜ ਦਿੰਦੇ ਹੁੰਦੇ ਸੀ, ਤੇ ਉਹ ਇਹ ਮਤਲਬ ਅੰਦਾਜ਼ਾ ਲਗਾ ਕੇ ਚੱਲ ਰਿਹਾ ਕਿ ਵੀ ਇਸ ਕਰਕੇ ਇਹਨੂੰ ਨੁਕਸਾਨ ਪਹੁੰਚਾਇਆ ਗਿਆ ਆ ਉਸ ਟਾਈਮ ਦੇ ਵਿੱਚ ਵੀ। ਤੇ ਇਸ ਤੋਂ ਇਲਾਵਾ ਉੱਨੀ ਸੌ ਪੰਜ ਦੇ ਕਰੀਬ ਇੱਥੇ ਅਰਥਕੁਏਕ ਆਇਆ ਸੀ ਕਾਂਗੜੇ ਦੇ ਵਿੱਚ। ਕਾਂਗੜੇ ਦੇ ਟੈਂਪਲ ਨੂੰ ਵੀ ਨੁਕਸਾਨ ਪਹੁੰਚਿਆ ਸੀ ਤੇ ਇਸ ਟੈਂਪਲ ਨੂੰ ਵੀ ਨੁਕਸਾਨ ਪਹੁੰਚਿਆ। ਤੁਸੀਂ ਉੱਪਰ ਦੇਖ ਸਕਦੇ ਹੋ ਕਿ ਜੋ ਪੱਤੀਆਂ ਲਗਾਈਆਂ ਹੋਈਆਂ ਆ, ਉਹਨਾਂ ਨਾਲ ਇਹਨੂੰ ਥੋੜ੍ਹਾ ਜਿਹਾ ਸਟਰਕਚਰ ਨੂੰ ਸੰਭਾਲਿਆ ਗਿਆ ਆ। ਤੇ ਇਹਦੇ ਉੱਤੇ ਜਿਹੜੇ ਇੱਥੇ ਇੱਕ ਪਿੱਲਰ ਆ, ਉਹ ਪਿੱਲਰਾਂ ਨੂੰ ਵੀ ਪੱਤੀਆਂ ਲਗਾ ਕੇ ਰੋਕਿਆ ਗਿਆ ਆ। ਤੇ ਚਲੋ।
ਤੁਹਾਨੂੰ ਇਹ ਵਲੌਗ ਕਿਸ ਤਰ੍ਹਾਂ ਦਾ ਲੱਗਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਨੈਕਸਟ ਟਾਈਮ ਜਦੋਂ ਤੁਸੀਂ ਹਿਮਾਚਲ ਘੁੰਮਣ ਜਾਓ ਤਾਂ ਮਸਰੂਰ ਵਿੱਚ ਪੈਂਦੇ ਇਹ ਮੰਦਰਾਂ ਨੂੰ ਜ਼ਰੂਰ ਦੇਖ ਕੇ ਆਉਣਾ, ਤੁਹਾਨੂੰ ਬਹੁਤ ਹੀ ਚੰਗਾ ਲੱਗੇਗਾ। ਤੇ ਠੀਕ ਹੈ ਜੀ, ਅਸੀਂ ਹੁਣ ਨੈਕਸਟ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ। Till then, take care, bye bye.